ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਹੈ। ਸਤਿਗੁਰੂ ਜੀ ਦਾ ਜਨਮ ਨਗਰ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ 5 ਮਈ 1489 ਨੂੰ ਹੋਇਆ। ਪਿਤਾ ਬਾਬਾ ਤੇਜ ਭਾਨ ਜੀ ਅਤੇ ਮਾਤਾ ਮਨਸਾ ਦੇਵੀ ਜੀ ਦੇ ਗ੍ਰਹਿ ਵਿਖੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਤੀ ਭੱਟਾਂ ਨੇ ਸਤਿਗੁਰੂ ਜੀ ਦੀ ਵਡਿਆਈ ਕਰਦੇ ਹੋਏ ਬਚਨ ਕੀਤੇ ਹਨ। ਘਨ ਹਰ ਬੂੰਦ ਬਸੋਰੂ ਮਾਵਲ ਕੁਸਮ ਬਸੰਤ ਗਨੰਤ ਨ ਆਵੈ। ਰਵਿ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ ਕਬ ਜਨ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਭੱਟ ਜੀ ਕਹਿਣ ਲੱਗੇ, ਜਿੰਨੀਆਂ ਸੂਰਜ ਦੇ ਵਿੱਚੋਂ ਕਿਰਨਾਂ ਨਿਕਲਦੀਆਂ ਨੇ, ਉਹਨਾਂ ਦੀ ਕੋਈ ਗਿਣਤੀ ਮਿਣਤੀ ਕਰ ਸਕਦਾ ਹੈ? ਜਿੰਨੀਆਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠ ਕੇ ਬੱਦਲ ਰਾਹੀਂ ਵਰਖਾ ਹੁੰਦੀ ਹੈ, ਉਹਨਾਂ ਕਣੀਆਂ ਦੀ ਗਿਣਤੀ ਮਿਣਤੀ ਕੋਈ ਕਰ ਸਕਦਾ ਹੈ? ਸ਼ਿਵਜੀ ਵਰਗੀ ਕੋਈ ਸਮਾਧੀ ਲਾ ਸਕਦਾ ਹੈ? ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਜਿੰਨੇ ਤੁਹਾਡੇ ਅੰਦਰ ਗੁਣ ਹਨ ਨਾ, ਜਿੰਨੀ ਤੁਹਾਡੀ ਵਡਿਆਈ ਹੈ, ਉਸ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਤੁਹਾਡੀ ਜਿਹੜੀ ਵਡਿਆਈ ਉਪਮਾ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੁਹਾਨੂੰ ਹੀ ਬਣ ਆਉਂਦੀ ਹੈ। ਐਸੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ, ਉਹਨਾਂ ਦਾ ਜਨਮ ਹੋਇਆ। ਸਾਧ ਸੰਗਤ ਜੀਓ, ਸਤਿਗੁਰ ਜੀ ਭਾਵੇਂ ਜਨਮ ਮਰਨ ਦੇ ਵਿੱਚ ਨਹੀਂ ਆਂਦੇ। ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਜਨਮ ਮਰਨ ਦੁਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਉਹ ਮਾਤਾ ਪਿਤਾ ਵੀ ਧੰਨ ਹਨ, ਉਹ ਕੁਲ ਵੀ ਧੰਨ ਹੈ, ਜਿਹੜੀ ਕੁੱਖ ਤੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਨਮ ਲਿੱਤਾ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ, ਆਪਾਂ ਦੇਖਦੇ ਹਾਂ, 62 ਸਾਲਾਂ ਤੱਕ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੀਰਥਾਂ ਦੀ ਯਾਤਰਾ ਕਰਦੇ ਰਹੇ। ਪਰ ਇੱਕ ਦਿਨ ਉਸ ਵੈਸ਼ਨਵ ਸਾਧੂ ਦਾ ਸੰਗ ਹੋਇਆ ਤੇ ਉਸ ਨੇ ਪੁੱਛਿਆ, "ਤੁਹਾਡਾ ਗੁਰੂ ਕੌਣ ਹੈ?" ਸਤਿਗੁਰ ਜੀ ਕਹਿਣ ਲੱਗੇ, "ਹਾਲੇ ਤੱਕ ਤੇ ਮੈਂ ਕੋਈ ਗੁਰੂ ਧਾਰਨ ਹੀ ਨਹੀਂ ਕੀਤਾ।" ਕਹਿਣ ਲੱਗੇ, ਉਹ ਵੈਸ਼ਨੋ ਸਾਧੂ ਕਹਿਣ ਲੱਗਾ, "ਤੁਸੀਂ ਤੇ ਮੇਰਾ ਸਾਰਾ ਜੀਵਨ ਹੀ ਭ੍ਰਸ਼ਟ ਹੋ ਗਿਆ ਹੈ। ਮੇਰੀ ਸਾਰੀ ਕੀਤੀ ਕਰਨੀ ਉਹ ਨਿਫਲ ਚਲੀ ਗਈ ਹੈ, ਮੈਂ ਇੱਕ ਨਿਗੁਰੇ ਦਾ ਸੰਗ ਕਰ ਲਿਆ ਹੈ।" ਸਾਧ ਸੰਗਤ ਜੀ, ਉਹ ਸੱਟ ਵੱਜੀ ਹਿਰਦੇ ਦੇ ਵਿੱਚ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਿਆ, ਪਰਿਆ ਕਲੇਜੇ ਛੇਕ। ਉਹ ਐਸੀ ਸੱਟ ਵੱਜੀ, ਜਦੋਂ ਘਰੇ ਪਰਤੇ ਵਾਪਸ ਆਏ, ਉਹ ਬੋਲਾਂ ਨੇ ਸਾਰੀ ਰਾਤ ਸੌਣ ਨਹੀਂ ਦਿੱਤਾ, ਚੈਨ ਨਹੀਂ ਪਿਆ। ਭਤੀਜੇ ਦੀ ਘਰ ਵਾਲੀ ਸੀ, ਜਿਹੜੀ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸਪੁੱਤਰੀ ਸੀ। ਉਹ ਬਾਣੀ ਪੜ੍ਹ ਰਹੀ ਸੀ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤੋ ਗੁਣ ਨਾਹੀ ਅੰਤ ਰਹੇ। ਇਹ ਬਚਨ ਪੜ੍ਹ ਰਹੀ ਸੀ, ਸਵੇਰੇ ਅੰਮ੍ਰਿਤ ਵੇਲੇ ਦੁੱਧ ਰਿੜਕਦੀ ਬਾਣੀ ਪੜ੍ਹ ਰਹੀ ਸੀ ਤੇ ਬੋਲ ਸੁਣ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਨੂੰ ਠੰਡ ਪਈ ਤੇ ਉਸ ਵੇਲੇ ਕਹਿਣ ਲੱਗੇ, "ਧੀਏ, ਕਿਸ ਦੀ ਬਾਣੀ ਹੈ, ਕਿਸ ਦੇ ਬਚਨ ਹਨ ਜਿਹੜੇ ਤੂੰ ਪੜ੍ਹ ਰਹੀ ਹੈ?" ਕਹਿਣ ਲੱਗੀ, "ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਹਨ।" ਕਹਿਣ ਲੱਗੇ, "ਇਸ ਵੇਲੇ ਕਿੱਥੇ ਹਨ?" ਕਹਿਣ ਲੱਗੇ, "ਉਹ ਆਪ ਤੇ ਸੱਚਖੰਡ ਗਮਨ ਕਰ ਗਏ ਨੇ, ਉਹਨਾਂ ਦੀ ਜਗ੍ਹਾ ਤੇ ਪਿਤਾ ਗੁਰਦੇਵ ਜੀ ਗੁਰਤਾ ਗੱਦੀ ਤੇ ਸੁਭਾਏਮਾਨ ਹਨ।" ਤੇ ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, "ਧੀਏ, ਮੈਨੂੰ ਲੈ ਚੱਲ ਉਹਨਾਂ ਦੇ ਕੋਲ।" ਸਾਧ ਸੰਗਤ ਜੀਓ, ਆਪਣੇ ਸਹੁਰੇ ਦਾ ਕਹਿਣਾ ਮੰਨਦੇ ਹੋਏ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸਪੁੱਤਰੀ ਉਹ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਲੈ ਕੇ ਚਲੇ ਗਏ। ਤੇ ਉਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜਦੋਂ ਪਹੁੰਚੇ ਤੇ ਉਸ ਵੇਲੇ ਬਾਬਾ ਅਮਰਦਾਸ ਜੀ ਪਹਿਲਾਂ ਬਾਹਰ ਖੜ੍ਹ ਗਏ ਤੇ ਕਹਿਣ ਲੱਗੀ, "ਮੈਂ ਪਹਿਲਾਂ ਸਤਿਗੁਰੂ ਪਿਤਾ ਗੁਰਦੇਵ ਜੀ ਨੂੰ ਪੁੱਛ ਕੇ ਆਨੀ ਆਂ।"
ਤੇ ਜਦੋਂ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਗਏ ਤੇ ਉਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਧੀਏ, ਜਿਨ੍ਹਾਂ ਨੂੰ ਤੂੰ ਬਾਹਰ ਛੱਡ ਕੇ, ਉਹਨਾਂ ਨੂੰ ਲੈ ਕੇ ਨਹੀਂ ਆਈ? ਕਹਿਣ ਲੱਗੀ, ਮੈਂ ਪਹਿਲਾਂ ਪਿਤਾ ਗੁਰਦੇਵ ਜੀ ਨੂੰ ਪੁੱਛ ਲਵਾਂ। ਤੇ ਉਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਜਾਓ ਲੈ ਕੇ ਆਓ ਉਹਨਾਂ ਨੂੰ। ਤੇ ਉਸ ਵੇਲੇ ਜਦੋਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਗਏ, ਭਾਵੇਂ ਆਪਸ ਦੇ ਵਿੱਚ ਰਿਸ਼ਤੇਦਾਰੀ ਸੀ, ਗੁਰੂ ਅੰਗਦ ਦੇਵ ਮਹਾਰਾਜ ਜੀ ਸਤਿਕਾਰ ਵਜੋਂ ਰਿਸ਼ਤੇਦਾਰੀ ਦੇ ਨਾਤੇ ਅੱਗੋਂ ਖੜ੍ਹੇ ਹੋਏ ਲੈਣ ਵਾਸਤੇ। ਤੇ ਉਸ ਵੇਲੇ ਬਾਬਾ ਅਮਰਦਾਸ ਜੀ ਕਹਿਣ ਲੱਗੇ, ਗੁਰਦੇਵ ਪਾਤਸ਼ਾਹ ਜੀਓ, ਅੱਜ ਮੈਂ ਤੁਹਾਡੇ ਕੋਲ ਰਿਸ਼ਤੇਦਾਰੀ ਦੇ ਨਾਤੇ ਨਹੀਂ ਆਇਆ, ਅੱਜ ਮੈਂ ਤੁਹਾਡੇ ਕੋਲ ਤੁਹਾਡਾ ਸਿੱਖ ਬਣ ਕੇ ਆਇਆ ਤੇ ਮੈਂ ਆਪ ਜੀ ਨੂੰ ਗੁਰੂ ਧਾਰਨ ਕਰਨਾ ਹੈ। ਤੇ ਉਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੇ ਗਲ ਦੇ ਨਾਲ ਲਾਇਆ ਬਾਬਾ ਅਮਰਦਾਸ ਜੀ ਨੂੰ। ਫਿਰ ਐਸੇ ਆਏ ਸਤਿਗੁਰ ਜੀ ਦੀ ਸ਼ਰਨ ਦੇ ਵਿੱਚ, 62 ਸਾਲਾਂ ਦੀ ਉਮਰ ਦੇ ਵਿੱਚ ਆਏ ਸਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ। 12 ਸਾਲ ਫਿਰ ਐਸੀ ਕਰੜੀ ਕਮਾਈ ਸੇਵਾ ਕੀਤੀ, ਜਿਹਨੂੰ ਬਾਣੀ ਦੇ ਵਿੱਚ ਬਚਨ ਕੀਤੇ ਹਨ, ਸੇਵਾ ਕਰਤ ਨਾ ਛੋਡਿਓ ਪਾਸ। ਫਿਰ ਸਾਧ ਸੰਗਤ ਜੀਓ, ਨਾ ਤਿਸ ਨੀਂਦ ਭੁੱਖ ਨਾ ਸੋਵਣਾ। ਸਾਧ ਸੰਗਤ ਜੀਓ, ਫਿਰ ਨੀਂਦਰ ਭੁੱਖ ਸਭ ਕੁਛ ਭੁੱਲ ਗਈ। ਐਸੀ ਕਰੜੀ ਕਮਾਈ ਕੀਤੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕੀਤੀ। 12 ਸਾਲ ਰੋਜ਼ਾਨਾ ਸ੍ਰੀ ਖਡੂਰ ਸਾਹਿਬ ਜੀ ਦੀ ਧਰਤੀ ਤੋਂ ਸ੍ਰੀ ਗੋਇੰਦਵਾਲ ਸਾਹਿਬ ਬਿਆਸਾ ਦਰਿਆ ਦੇ, ਸਾਧ ਸੰਗਤ ਜੀ, ਉਹ ਜਲ ਭਰ ਕੇ ਲੈ ਕੇ ਆਉਣਾ ਤੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਇਸ਼ਨਾਨ ਕਰਨਾ। ਸਾਧ ਸੰਗਤ ਜੀ, ਖਡੂਰ ਸਾਹਿਬ ਤੋਂ ਪੁੱਠੇ ਪੈਰੀਂ ਤੁਰਨਾ। ਕਮ ਸੇ ਕਮ ਵੀ ਸਾਧ ਸੰਗਤ ਜੀਓ 20 ਕਿਲੋਮੀਟਰ ਦਾ ਪੈਂਡਾ ਹੈ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਦਾ। ਫਿਰ ਜਿੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਹੈ, ਸਾਧ ਸੰਗਤ ਜੀਓ, ਉੱਥੇ ਆਣ ਕੇ ਫਿਰ ਸਤਿਗੁਰ ਜੀ ਨੇ ਬਿਆਸਾ ਵੱਲ ਨੂੰ ਮੂੰਹ ਕਰਨਾ। ਫਿਰ ਉੱਥੇ ਸਤਿਗੁਰ ਜੀ ਨੇ ਗਾਗਰ ਭਰਨੀ ਤੇ ਮਨ ਦੇ ਵਿੱਚ ਖਿਆਲ ਆਉਣਾ ਕਿ ਸਤਿਗੁਰ ਜੀ ਨੂੰ ਬਿਨਾਂ ਇਸ਼ਨਾਨ ਕਰਾਏ ਤੋਂ ਤੂੰ ਜਲ ਭਰ ਕੇ ਲੈ ਜਾਂਦਾ, ਆਪ ਤੇ ਤੂੰ ਇਸ਼ਨਾਨ ਕਰਦਾ ਨਹੀਂ ਤੇ ਸਤਿਗੁਰ ਜੀ ਨੂੰ ਐਵੇਂ ਇਸ਼ਨਾਨ ਕਰਾ ਦੇਣਾ। ਫਿਰ ਸਾਧ ਸੰਗਤ ਜੀਓ, ਗਾਗਰ ਸਮੇਤ, ਗਾਗਰ ਸਮੇਤ ਸਤਿਗੁਰੂ ਜੀ ਨੂੰ ਗਾਗਰ ਭਰ ਕੇ ਵਿੱਚ ਪਾਣੀ ਦੇ ਵੜ ਜਾਣਾ ਬਿਆਸਾ ਦਰਿਆ ਦੇ, ਕੱਪੜਿਆਂ ਸਮੇਤ ਇਸ਼ਨਾਨ ਕਰ ਲੈਣਾ। ਸਾਧ ਸੰਗਤ ਜੀਓ, ਇਸ ਤਰ੍ਹਾਂ 12 ਸਾਲ ਸੇਵਾ ਕਰਦੇ ਰਹੇ। ਇੱਕ ਦਿਨ ਫਿਰ ਰਸਤੇ ਦੇ ਵਿੱਚ ਜੁਲਾਹੇ ਦੀ ਖੱਡੀ ਆਈ, ਉੱਥੇ ਮਹਾਰਾਜ ਦਾ ਜਿਹੜਾ ਚਰਨ ਤਿਲਕਿਆ ਤੇ ਬੜਾ ਖੜਕਾ ਹੋਇਆ। ਜਲ ਫੇਰ ਵੀ ਨਹੀਂ ਡੁੱਲ੍ਹਣ ਦਿੱਤਾ। ਤੇ ਜਿਹੜਾ ਜੁਲਾਹਾ ਸੀ ਨਾ, ਆਪਣੀ ਘਰ ਵਾਲੀ ਨੂੰ ਕਹਿਣ ਲੱਗਾ, "ਦੇਖ ਖਾਂ, ਬਾਹਰ ਬੜਾ ਖੜਾਕ ਹੋਇਆ, ਕੌਣ ਹੈ?" ਤੇ ਉਸ ਵੇਲੇ ਜਿਹੜੀ ਜੁਲਾਹੀ ਸੀ ਕਹਿਣ ਲੱਗੀ, "ਉਹੀ ਅਮਰੂ ਨਿਥਾਵਾਂ ਹੈ, ਦੋ ਵਕਤ ਦੀ ਰੋਟੀ ਵਾਸਤੇ ਕੁੜਮਾਂ ਦੇ ਘਰਾਂ ਦੇ ਵਿੱਚ ਪਾਣੀ ਢੋਂਦਾ ਫਿਰਦਾ ਹੈ।" ਤੇ ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਦੇ ਵਿੱਚੋਂ ਸਹਿਜ ਸੁਭਾਈ ਬਚਨ ਨਿਕਲੇ, ਕਹਿਣ ਲੱਗੇ, "ਝੱਲੀਏ, ਓ ਕਮਲੀਏ, ਮੈਂ ਹੁਣ ਨਿਥਾਵਾਂ ਨਹੀਂ ਆਂ, ਮੈਂ ਤੇ ਥਾਂ ਵਾਲਾ ਬਣ ਗਿਆ, ਗੁਰੂ ਵਾਲਾ ਬਣ ਗਿਆ।" ਤੇ ਉਸੇ ਟਾਈਮ ਤੇ ਇਹ ਬਚਨ ਕਹਿੰਦਿਆਂ ਸਾਰ ਹੀ ਉਹ ਜਿਹੜੀ ਜੁਲਾਹੀ ਸੀ ਕਮਲੀ ਝੱਲੀ ਹੋ ਗਈ। ਤੇ ਜਦੋਂ ਜਲ ਲੈ ਕੇ ਪਰਤੇ,
ਉੱਥੋਂ ਹੱਥ ਧੋ ਕੇ ਆਪੇ ਲੈ ਲਾ।
ਤੇ ਜਦੋਂ ਜਲ ਲੈ ਕੇ ਵਾਪਸ ਪਰਤੇ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, "ਕੀ ਗੱਲ ਬਾਬਾ ਅਮਰਦਾਸ ਜੀ, ਅੱਜ ਲੇਟ ਹੋ ਗਏ ਜਲ ਵਾਸਤੇ?" ਕਹਿਣ ਲੱਗੇ, "ਮਹਾਰਾਜ, ਰਸਤੇ ਦੇ ਵਿੱਚ ਜੁਲਾਹੇ ਦੀ ਖੱਡੀ ਸੀ, ਉਹਦੇ ਨਾਲ ਚਰਨ ਅੜਿਆ ਤੇ ਉੱਥੇ ਮੈਂ ਡਿੱਗ ਪਿਆ।" ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, "ਬਾਬਾ ਅਮਰਦਾਸ ਜੀ, ਜਿਹੜੇ ਨਿਮਰਤਾ ਦੇ ਵਿੱਚ, ਸਹਿਜ ਸੁਭਾਅ ਦੇ ਵਿੱਚ ਡਿੱਗਦੇ ਨੇ ਨਾ, ਉਹਨਾਂ ਨੂੰ ਮੈਂ ਚੁੱਕਣ ਵਾਸਤੇ ਜਾਨਾ। ਤੇ ਜਿਹੜੇ ਆਪਣੇ ਹੰਕਾਰ ਦੇ ਵਿੱਚ ਡਿੱਗਦੇ ਨੇ, ਮੈਂ ਵੀ ਉਹਨਾਂ ਨੂੰ ਕਦੇ ਚੁੱਕਣ ਵਾਸਤੇ ਨਹੀਂ ਗਿਆ।" ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗਲ ਦੇ ਨਾਲ ਲਾਇਆ। 12 ਸਾਲਾਂ ਦੀ ਜਿਹੜੀ ਸੇਵਾ ਸੀ, ਉਹ ਥਾਏ ਪਈ। ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਰੋਜ਼ਾਨਾ ਸੈਰ ਕਰਨ ਵਾਸਤੇ ਜਾਂਦੇ ਸਨ ਤੇ ਤੁਰੇ ਜਾਣ, ਤੁਰੇ ਜਾਣ, ਗੁਰੂ ਅਮਰਦਾਸ ਮਹਾਰਾਜ ਜੀ ਵੀ ਨਾਲ ਹੀ ਸਨ। ਤੇ ਜਦੋਂ ਜਾ ਰਹੇ ਸਨ ਨਾ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਜਿਹੜੀ ਇੱਕ ਬਾਂਹ ਸੀ, ਉਹ ਅੱਗੇ ਲੰਘ ਗਈ। ਜਦੋਂ ਆਪਾਂ ਸੈਰ ਕਰਦੇ ਨਾ, ਆਪਣੀਆਂ ਬਾਹਾਂ ਹਿੱਲਦੀਆਂ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਅੱਗੇ ਇੱਕ ਬਾਂਹ ਲੰਘ ਗਈ ਗੁਰੂ ਅਮਰਦਾਸ ਜੀ ਦੀ। ਤੇ ਅਗਲੇ ਦਿਨ ਜਦੋਂ ਦਰਬਾਰ ਦੇ ਵਿੱਚ ਆਏ ਨਾ, ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, "ਬਾਬਾ ਅਮਰਦਾਸ ਜੀ, ਇਹ ਬਾਂਹ ਕਿਉਂ ਬੰਨ੍ਹੀ ਹੈ ਤੁਸੀਂ?" ਕਹਿਣ ਲੱਗੇ, "ਕੱਲ੍ਹ ਤੁਸੀਂ ਜਦੋਂ ਸੈਰ ਕਰਨ ਵਾਸਤੇ ਜਾ ਰਹੇ ਸੀ ਨਾ, ਇਹ ਜਿਹੜੀ ਬਾਂਹ ਤੁਹਾਡੇ ਤੋਂ ਅੱਗੇ ਲੰਘ ਗਈ ਸੀ ਤੁਹਾਡੇ ਸਰੀਰ ਤੋਂ, ਮੈਂ ਸੋਚਿਆ, ਅੱਜ ਜਿਹੜਾ ਸਰੀਰ ਮਨਮਾਨੀਆਂ ਕਰਦਾ ਹੈ, ਆਪਣੀਆਂ ਮਰਜ਼ੀਆਂ ਕਰਦਾ ਹੈ, ਕੱਲ੍ਹ ਨੂੰ ਜਿਹੜਾ ਮਨ ਹੈ ਮਰਜ਼ੀਆਂ ਕਰੇਗਾ ਆਪਣੀਆਂ, ਤੇ ਇਸ ਕਰਕੇ ਮੈਂ ਜਿਹੜੀ ਬਾਂਹ ਨੂੰ ਬੰਨ੍ਹ ਕੇ ਆਪਣੇ ਗਲ ਦੇ ਵਿੱਚ ਪਾ ਲਿਆ ਹੈ। ਸਾਧ ਸੰਗਤ ਜੀ, ਉਹ 12 ਸਾਲ ਸੇਵਾ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਫਿਰ 12 ਹੀ ਸਿਰਪਾਉ ਦਿੱਤੇ। ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਹੁਣ ਤੁਸੀਂ ਇੱਥੇ ਨਾ ਰਵੋ, ਜਿਹੜਾ ਗੋਇੰਦਵਾਲ ਸਾਹਿਬ ਨਗਰ ਹੈ ਵਸਾਣਾ ਕਰੋ। ਗੋਂਦੇ ਖੱਤਰੀ ਨੇ ਆਣ ਕੇ ਬੇਨਤੀ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਖਡੂਰ ਸਾਹਿਬ, ਮਹਾਰਾਜ, ਜਿਹੜਾ ਮੇਰਾ ਨਗਰ ਹੈ ਨਾ, ਇਹ ਵਸਦਾ ਨਹੀਂ, ਭੂਤ ਪ੍ਰੇਤ ਨੇ ਜਿਹੜੇ ਵਸਣ ਨਹੀਂ ਦਿੰਦੇ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਜੀ ਦੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਨਗਰ ਵਸਾਓ। ਤੇ ਮਹਾਰਾਜ ਨੂੰ ਕਹਿਣ ਲੱਗੇ, ਉੱਥੇ ਤੇ ਭੂਤ ਪ੍ਰੇਤ ਰਹਿੰਦੇ ਨੇ, ਉਹ ਵਸਣ ਨਹੀਂ ਦਿੰਦੇ, ਕਿਵੇਂ ਗੱਲ ਬਣੇਗੀ? ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੀ ਇੱਕ ਛੜੀ ਦਿੱਤੀ, ਕਹਿਣ ਲੱਗੇ, ਜਦੋਂ ਜਾਓਗੇ ਨਾ, ਨਗਰ ਦੇ ਵਿੱਚ ਪ੍ਰਵੇਸ਼ ਕਰੋਗੇ ਤੇ ਆਹ ਜਿਹੜੀ ਛੜੀ ਹੈ ਨਾ, ਚਾਰੇ ਪਾਸੇ ਘੁਮਾ ਦਿਆ ਜੇ। ਤੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਬਚਨ ਮੰਨ ਕੇ ਬਾਬਾ ਅਮਰਦਾਸ ਜੀ ਨੇ ਇਸ ਤਰ੍ਹਾਂ ਹੀ ਕੀਤਾ ਤੇ ਉਹ ਜਿਹੜੀ ਛੜੀ ਸੀ ਭੂਤਾਂ ਪ੍ਰੇਤਾਂ ਨੂੰ ਦਿਖਾਈ ਤੇ ਉਹਨਾਂ ਦੇ ਸਰੀਰ ਸੀ ਜਿਹੜੇ ਅੱਗ ਦੇ ਨਾਲ ਮੱਚਣ ਲੱਗੇ। ਫਿਰ ਉਹ ਸਾਰੇ ਦੌੜ ਗਏ। ਫਿਰ ਉਹ ਪਤਾ ਕਿੱਥੇ ਆਣ ਕੇ ਵਸੇ? ਜਿਹੜਾ ਅਨੰਦਪੁਰ ਸਾਹਿਬ ਨਗਰ ਵਸਾਇਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ, ਉਹ ਅਨੰਦਪੁਰ ਸਾਹਿਬ ਆਣ ਵਸਣ ਲੱਗੇ। ਫਿਰ ਉੱਥੋਂ ਕੱਢੇ, ਫਿਰ ਉਹ ਬਠਿੰਡੇ ਆਣ ਵਸੇ। ਬਠਿੰਡੇ ਤੋਂ ਕੱਢੇ ਦਸਵੇਂ ਪਾਤਸ਼ਾਹ ਨੇ, ਫਿਰ ਉਹ ਸਰਹੰਦ ਆਣ ਵਸੇ। ਸੋ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਨਗਰ ਵਸਾਇਆ ਗੋਇੰਦਵਾਲ ਸਾਹਿਬ। ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਨਾਇਓ। ਗਇਓ ਦੁਖ ਦੂਰ ਬਰਖਣ ਕੋ, ਸੋ ਗੁਰਮੁਖ ਦੇਖ ਗੁਰੂ ਸੁਖ ਪਾਇਓ। ਵੱਡਾ ਸੁੱਖ ਪ੍ਰਾਪਤ ਹੋਇਆ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ। ਫਿਰ ਸਾਰੀਆਂ ਜਾਤੀਆਂ ਦੇ ਜਿਹੜੇ ਲੋਕ ਵਸਾਏ ਇੱਥੇ, ਸਾਰਿਆਂ ਨੂੰ ਘਰ ਬਣਾ ਕੇ ਦਿੱਤੇ। ਬਾਬਾ ਸਾਵਣ ਮੱਲ ਨੂੰ, ਆਪਣੇ ਭਤੀਜੇ ਨੂੰ, ਹਰੀਪੁਰ ਨਗਰ ਦੇ ਵਿੱਚ ਭੇਜਿਆ, ਆਪਣਾ ਰੁਮਾਲ ਦੇ ਕੇ। ਉੱਥੋਂ ਜਿਹੜਾ ਰਾਜਾ ਸੀ, ਸ਼ਰਧਾਲੂ ਬਣਿਆ, ਉਸ ਨੇ ਫਿਰ ਜਿਹੜੀਆਂ ਲੱਕੜਾਂ ਸੀ, ਵੱਡੇ ਵੱਡੇ ਸ਼ਤੀਰ, ਉਹ ਭੇਜੇ ਗੋਇੰਦਵਾਲ ਸਾਹਿਬ। ਇਹ ਫਿਰ ਸਾਰਾ ਨਗਰ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਨੇ ਵਸਾਇਆ। ਸਾਰੀਆਂ ਜਾਤੀਆਂ ਦੇ ਲੋਕ ਵਸਾਏ, ਸਾਰਿਆਂ ਨੂੰ ਘਰ ਬਣਾ ਕੇ ਦਿੱਤੇ। ਇਸੇ ਤਰ੍ਹਾਂ 22 ਮੰਜੀਆਂ ਥਾਪੀਆਂ, 22 ਪ੍ਰਚਾਰਕ ਥਾਪੇ।
ਤੇ ਜਿਹੜਾ ਗੋਇੰਦਵਾਲ ਸਾਹਿਬ ਦੀ ਬਾਉਲੀ ਸਾਹਿਬ ਦੀ ਉਸਾਰੀ ਕਰਵਾਈ ਤੇ ਉੱਥੋਂ ਟੱਕ ਲਵਾਇਆ, ਜਿਹੜਾ ਵਿਸਾਖੀ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ, ਪਹਿਲੀ ਵਿਸਾਖੀ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਗੁਰੂ ਅਮਰਦਾਸ ਪਿਤਾ ਮਹਾਰਾਜ ਜੀ ਨੇ ਮਨਾਈ। ਭਾਈ ਪਾਰੋ ਦੇ ਕਹਿਣ ਦੇ ਉੱਤੇ ਜਦੋਂ ਭਾਈ ਪਾਰੋ ਨੇ ਬੇਨਤੀ ਕੀਤੀ, ਮਹਾਰਾਜ, ਕੋਈ ਐਵੇਂ ਦਾ ਦਿਨ ਤਿਉਹਾਰ ਮਨਾਇਆ ਜਾਵੇ ਜਿਹੜੇ ਸਿੱਖ ਇੱਕ ਦਿਨ ਇਕੱਠੇ ਹੋਣ। ਸਾਰੇ ਸਿੱਖ ਅੱਗੇ ਪਿੱਛੇ ਹੁੰਦੇ ਨੇ ਤੇ ਕਿਸੇ ਦੇ ਨਾਲ ਮੇਲ ਮਿਲਾਪ ਨਹੀਂ ਹੁੰਦਾ, ਦੁੱਖ ਸੁੱਖ ਦਾ ਪਤਾ ਨਹੀਂ ਲੱਗਦਾ। ਗੁਰੂ ਅਮਰਦਾਸ ਜੀ ਨੇ ਬੇਨਤੀ ਮੰਨਦੇ ਹੋਏ ਵਿਸਾਖੀ ਵਾਲਾ ਦਿਨ ਚੁਣਿਆ, ਸਾਧ ਸੰਗਤ ਜੀ। ਫਿਰ ਗੁਰੂ ਅਮਰਦਾਸ ਜੀ ਨੇ ਵਿਸਾਖੀ ਦਾ ਜਿਹੜਾ ਪਹਿਲਾ ਜੋੜ ਮੇਲਾ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਮਨਾਇਆ। ਪ੍ਰੇਮਾ ਕੋਹੜੀ ਚੱਲ ਕੇ ਆਇਆ। ਪ੍ਰੇਮੇ ਨੇ ਸੁਣੀ ਗੱਲ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਦੁੱਖ ਰੋਗ ਦੂਰ ਹੁੰਦੇ ਨੇ ਤੇ ਮੇਰਾ ਕਿਉਂ ਨਹੀਂ ਦੁੱਖ ਰੋਗ ਦੂਰ ਕਰਨਗੇ? ਸਾਧ ਸੰਗਤ ਜੀ, ਉਹ ਗੁਰੂ ਦਰਬਾਰ ਦੇ ਵਿੱਚ ਪਹੁੰਚਿਆ ਤੇ ਉਸ ਵੇਲੇ ਗੁਰੂ ਅਮਰਦਾਸ ਜੀ ਨੇ ਕਿਹਾ ਵੀ ਆਹ ਲੈ ਜਾਓ ਸਾਡਾ ਰੁਮਾਲ, ਚਰਨ ਗੰਗਾ ਦੇ ਜਲ ਦੇ ਵਿੱਚ ਇਹ ਭਿਉਂ ਕੇ ਇਹਦੇ ਸਰੀਰ ਦੇ ਉੱਤੇ ਫੇਰੋ ਤੇ ਨਵਾਂ ਨਰੋਆ ਹੋ ਜਾਏਗਾ ਤੇ ਇਸ ਨੂੰ ਬਾਉਲੀ ਸਾਹਿਬ ਦੇ ਵਿੱਚ ਇਸ਼ਨਾਨ ਕਰਾਓ। ਪ੍ਰੇਮਾ ਕੋਹੜੀ ਸੀ ਜਿਹੜਾ, ਉਸ ਨੂੰ ਮੁਰਾਰੀ ਬਣਾ ਦਿੱਤਾ। ਫਿਰ ਕਹਿਣ ਲੱਗੇ, ਕੋਈ ਆਪਣੀ ਧੀ ਦਾ ਰਿਸ਼ਤਾ ਦੇਵੋ। ਕਹਿਣ ਲੱਗੇ, ਲੰਗੜਾ ਲੂਲਾ ਕੋਹੜੀ ਹੈਗਾ, ਇਹਦੇ ਨਾਲ ਭੁੱਖਾ ਨੰਗਾ ਹੈ, ਇਹਦੇ ਨਾਲ ਆਪਣੀ ਧੀ ਦਾ ਰਿਸ਼ਤਾ ਕਰਕੇ ਭੁੱਖੇ ਮਾਰਨਾ ਹੈ। ਤੇ ਉਸ ਵੇਲੇ ਫਿਰ ਜਿਹੜਾ ਗੁਰਸਿੱਖ ਪਰਿਵਾਰ ਸੀ ਉੱਠਿਆ, ਉਹਨਾਂ ਨੇ ਆਪਣੀ ਧੀ ਦਾ ਜਿਹੜਾ ਰਿਸ਼ਤਾ ਦਿੱਤਾ ਤੇ ਉਸ ਦਾ ਨਾਮ ਮੱਥੋ ਸੀ ਤੇ ਪ੍ਰੇਮੇ ਦਾ ਨਾਮ ਮੁਰਾਰੀ ਪੈ ਗਿਆ। ਫਿਰ ਉਹਨਾਂ ਨੂੰ ਇੱਕ ਮੰਜੀ ਬਖਸ਼ੀ। ਇਸੇ ਤਰ੍ਹਾਂ ਭਾਈ ਪਾਰੋ ਜੀ ਜਿਹੜੇ ਡੱਲੇ ਨਗਰ ਦੇ ਰਹਿਣ ਵਾਲੇ ਸਨ, ਸੁਲਤਾਨਪੁਰ ਦੇ ਲਾਗੇ ਡੱਲਾ ਨਗਰ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਉੱਥੇ ਆਪਣੇ ਚਰਨ ਪਾਏ। 72 ਬ੍ਰਹਮ ਗਿਆਨੀ ਮਹਾਂਪੁਰਸ਼ ਉਸ ਨਗਰ ਦੇ ਵਿੱਚ ਹੋਏ। ਭਾਈ ਪਾਰੋ ਨੂੰ ਕਹਿਣ ਲੱਗੇ ਵੀ ਸਤਿਗੁਰੂ ਜੀ, ਸਾਡਾ ਚਿੱਤ ਕਰਦਾ ਹੈ ਵੀ ਤੈਨੂੰ ਗੁਰਤਾ ਗੱਦੀ ਦੇ ਸਿੰਘਾਸਨ ਤੇ ਬਿਠਾ ਦਈਏ। ਤੇ ਉਸ ਵੇਲੇ ਭਾਈ ਪਾਰੋ ਕਹਿਣ ਲੱਗਾ, ਸਤਿਗੁਰ ਜੀ, ਗੁਰਿਆਈ ਤੇ ਆਪ ਜੀ ਨੂੰ ਸ਼ੋਭਦੀ ਹੈ, ਮੈਨੂੰ ਤੇ ਬਸ ਸਿੱਖੀ ਹੀ ਪਿਆਰੀ ਲੱਗਦੀ ਹੈ, ਚੰਗੀ ਲੱਗਦੀ ਹੈ, ਮੈਨੂੰ ਤੇ ਸਿੱਖੀ ਦੀ ਦਾਤ ਬਖਸ਼ੋ। ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਪਾਰੋ ਨੂੰ ਕਹਿ ਦਿੱਤਾ ਬਚਨ ਕੀਤੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਸਿੱਖ ਕੋ ਸਿੱਖੀ ਹੀ ਬਣ ਆਵੈ, ਗੁਰਿਆਈ ਗੁਰੂ ਸੁਹਾਵੈ। ਸਿੱਖ ਨੂੰ ਤੇ ਸਿੱਖੀ ਬਣ ਆਂਦੀ ਹੈ ਤੇ ਗੁਰਿਆਈ ਹੈ ਜਿਹੜੀ ਗੁਰੂ ਨੂੰ ਹੀ ਸ਼ੋਭਦੀ ਹੈ। ਭਾਈ ਪਾਰੋ ਜੀ ਨੂੰ ਸਤਿਗੁਰੂ ਜੀ ਨੇ ਕਿਹਾ ਸੀ ਵੀ ਤੁਹਾਨੂੰ ਗੁਰਤਾ ਗੱਦੀ ਬਖਸ਼ ਦਿੰਦੇ ਹਾਂ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਲੰਗਰਾਂ ਦੇ ਵਿੱਚ ਅਕਬਰ ਬਾਦਸ਼ਾਹ ਚੱਲ ਕੇ ਆਇਆ ਗੁਰੂ ਦਰਬਾਰ ਦੇ ਵਿੱਚ, ਤੇ ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਰੀਤ ਚਲਾਈ, ਪਹਿਲੇ ਪੰਗਤ ਪਾਛੇ ਸੰਗਤ। ਇਹ ਸਤਿਗੁਰੂ ਜੀ ਨੇ ਫਿਰ ਅਕਬਰ ਬਾਦਸ਼ਾਹ ਨੇ ਵੀ ਜਿਹੜਾ ਗੁਰੂ ਕਾ ਲੰਗਰ ਸੀ, ਗੁਰੂ ਦਰਬਾਰ ਦੇ ਵਿੱਚ ਬੈਠ ਕੇ ਛਕਿਆ। ਇਹ ਮਰਿਆਦਾ ਕਾਇਮ ਕੀਤੀ। ਇੱਥੇ ਕੋਈ ਵੱਡਾ ਛੋਟਾ ਨਹੀਂ ਹੈ, ਕੋਈ ਨੀਵੀਂ ਜਾਤ ਵਾਲਾ ਨਹੀਂ ਹੈ, ਕੋਈ ਉੱਚੀ ਜਾਤ ਵਾਲਾ ਨਹੀਂ ਹੈ, ਸਾਰਿਆਂ ਦੇ ਪ੍ਰਤੀ ਬਰਾਬਰ ਕਾਨੂੰਨ ਲਾਗੂ ਹੁੰਦਾ ਹੈ। ਅਕਬਰ ਨੇ ਫਿਰ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਲੰਗਰ ਛਕਿਆ। ਇਸੇ ਤਰ੍ਹਾਂ ਉਸ ਵੇਲੇ ਅਕਬਰ ਬਾਦਸ਼ਾਹ ਕਹਿਣ ਲੱਗਾ, ਮੈਂ ਚਾਹੁੰਦਾ ਹਾਂ ਕਿ ਗੁਰੂ ਦਰਬਾਰ ਦੇ ਨਾਮ ਕੋਈ ਜਗੀਰ ਲਾ ਦਿਆਂ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਇਹ ਜਿਹੜੇ ਗੁਰੂ ਕੇ ਲੰਗਰ ਨੇ ਨਾ, ਇਹ ਰਾਜੇ ਮਹਾਰਾਜਿਆਂ ਦੀਆਂ ਜਗੀਰਾਂ ਦੇ ਨਾਲ ਨਹੀਂ ਚੱਲਦੇ। ਇਹ ਸੰਗਤਾਂ ਦੇ ਦਿੱਤੇ ਹੋਏ ਦਸਵੰਧ ਦੇ ਨਾਲ, ਇੱਕ ਇੱਕ ਰੁਪਈਏ ਦੀ ਮਾਇਆ ਦਿੱਤੀ ਹੋਈ ਦੇ ਨਾਲ ਲੰਗਰ ਚੱਲਦੇ ਨੇ। ਇਹ ਕਿਸੇ ਰਾਜੇ ਮਹਾਰਾਜਾ ਦੇ ਦਿੱਤੇ ਹੋਏ ਨੂੰ ਲੰਗਰ ਨਹੀਂ ਚੱਲਦੇ। ਤੇ ਉਸ ਵੇਲੇ ਕਹਿਣ ਲੱਗਾ, ਬੀਬੀ ਭਾਨੀ ਹੈ ਜਿਹੜੀ ਮੇਰੀ ਭੈਣ ਲੱਗਦੀ ਹੈ, ਮੈਂ ਉਸ ਦੇ ਨਾਮ ਤੇ ਲਾ ਸਕਦਾ ਨਾ। ਫਿਰ ਅਕਬਰ ਬਾਦਸ਼ਾਹ ਨੇ 84 ਪਿੰਡਾਂ ਦੀ ਜਿਹੜੀ ਜਗੀਰ ਸੀ, ਗੁਰੂ ਅਮਰਦਾਸ ਮਹਾਰਾਜ ਜੀ ਬੀਬੀ ਭਾਨੀ ਦੇ ਲੰਗਰਾਂ ਦੇ ਨਾਮ ਲਾਈ। ਸਾਧ ਸੰਗਤ ਜੀਓ, ਫਿਰ ਗੁਰੂ ਅਮਰਦਾਸ ਜੀ ਨੇ ਇਹ ਜਿਹੜਾ ਟੈਕਸ ਲੱਗਦਾ ਸੀ, ਜਿਹੜੇ ਲੋਕ ਜਿਹੜੇ ਯਾਤਰਾ ਤੇ ਜਾਂਦੇ ਸਨ ਨਾ ਆਪਣੇ ਤੀਰਥਾਂ ਧਾਮਾਂ ਤੇ, ਉਹਨਾਂ ਨੂੰ ਟੈਕਸ ਲੱਗਦਾ ਸੀ। ਅਕਬਰ ਬਾਦਸ਼ਾਹ ਨੇ ਟੈਕਸ ਲਾਇਆ ਹੋਇਆ ਸੀ। ਜਿਵੇਂ ਅੱਜ ਵੀ ਜਿਹੜੇ ਹੱਜ ਕਾਬੇ ਦੀ ਯਾਤਰਾ ਤੇ ਜਾਂਦੇ ਆ ਨਾ, ਉਹਨਾਂ ਨੂੰ ਟੈਕਸ ਲੱਗਦਾ ਹੈ। ਪਰ ਪਿੱਛੇ ਜਿਹੇ ਸਰਕਾਰ ਨੇ ਮਾਫ ਵੀ ਕਰਤਾ ਸੀ, ਹੁਣ ਦਾ ਪਤਾ ਨਹੀਂ। ਤੇ ਅਕਬਰ ਬਾਦਸ਼ਾਹ ਨੇ ਟੈਕਸ ਲਾਇਆ ਹੋਇਆ ਸੀ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਯਾਤਰਾ ਕੀਤੀ ਨਾ, ਤੇ ਜਿਹੜੇ ਸਾਰੇ ਜਿਹੜੇ ਟੈਕਸ ਸੀ ਮਾਫ ਕਰਵਾ ਦਿੱਤੇ ਵੀ ਕੋਈ ਟੈਕਸ ਨਹੀਂ ਲੱਗੇਗਾ। ਬੜੀਆਂ ਸੰਗਤਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਇੱਕ ਵਾਰੀ ਫਿਰ ਯਾਤਰਾ ਤੇ ਵੀ ਗਈਆਂ, ਸਾਰਿਆਂ ਨੂੰ ਦਰਸ਼ਨ ਕਰਾਏ ਗੁਰੂ ਅਮਰਦਾਸ ਮਹਾਰਾਜ ਜੀ ਨੇ। ਐਸੇ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।